ਹੁਣ ਜਦੋਂ ਅਮਰੀਕਾ ਨੇ ਪ੍ਰੈਸ਼ਰ ਪਾਇਆ ਟੈਰਿਫ ਦਾ ਕੈਨੇਡਾ ਦੇ ਉੱਤੇ, ਸਾਰੇ ਪ੍ਰੋਵਿੰਸਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੀ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਹੈਗੀ ਆ ਉਹ ਟ੍ਰੇਡ ਜ਼ਿਆਦਾ ਹੋਣਾ ਚਾਹੀਦਾ।
ਜੀ
ਆਪਸ ਦੇ ਵਿੱਚ ਹੀ ਨਹੀਂ ਬਹੁਤੇ ਥਾਂ ਦੇ ਉੱਤੇ ਸੁਰ ਮਿਲਦੀ ਸਾਰੇ ਪ੍ਰੋਵਿੰਸਸ ਦੇ।
ਜੀ।
ਹੁਣ ਸਾਰੇ ਪ੍ਰੀਮੀਅਰ ਇਕੱਠੇ ਹੋ ਕੇ ਕਹਿ ਰਹੇ ਕਿ ਸਾਨੂੰ ਆਪਸ 'ਚ ਸਾਰੇ ਪ੍ਰੋਵਿੰਸਾਂ ਦੀ ਆਪਸ ਦੇ ਵਿੱਚ ਤੇ ਪ੍ਰੋਵਿੰਸ ਦੀ ਜਿਹੜੀ ਫੈਡਰਲ ਸਰਕਾਰ ਦੇ ਨਾਲ ਜਿੰਨਾ ਚਿਰ ਇੱਕ ਉਹ ਜਿਹੜੀ ਮੱਤ ਨਹੀਂ ਹੁੰਦੀ, ਓਨਾ ਚਿਰ ਇਹ ਸਮੱਸਿਆ ਜਿਹੜੀ ਆ ਲੱਗਦਾ ਨਹੀਂ ਕਿ ਘਟੂਗੀ।
ਅਖੀਰ ਦੇ ਵਿੱਚ ਸਟੈਟਿਸਟਿਕ ਕੈਨੇਡਾ ਦੇ ਜਿਹੜੇ ਨੰਬਰ ਆਏ ਆ, ਉਹਦੇ ਚ ਉਹਨਾਂ ਨੇ ਕਿਹਾ ਕਿ ਕਰੀਬ ਸ਼ਾਇਦ ਅਠਵੰਜਾ ਹਜ਼ਾਰ ਟੈਂਪਰੇਰੀ ਵਰਕਰ ਜਿਹੜੇ ਉਹ ਕੈਨੇਡਾ ਛੱਡ ਗਏ।
ਜੀ।
ਇਹਦਾ ਹਿਸਾਬ ਕਿਤਾਬ ਰੱਖਦੀ ਹੈ ਸਰਕਾਰ ਵੀ ਕਿੰਨੇ ਛੱਡ ਗਏ? ਕਿਉਂਕਿ ਜੇ ਅਨਡਾਕੂਮੈਂਟਡ ਕੋਈ ਹੋ ਗਿਆ, ਉਹ ਕੈਨੇਡਾ ਦੇ ਵਿੱਚ ਹੀ ਆ, ਉਹਨੂੰ ਗਿਣਿਆ ਨਹੀਂ ਜਾ ਰਿਹਾ, ਤਾਂ ਇਹਦਾ ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿ ਕਿਹੜਾ ਗਿਆ, ਕਿਹੜਾ ਆਇਆ।
ਜਿਹੜਾ ਤਾਂ ਸੀ ਬੀ ਐਸ ਏ ਆ, ਇਹਨਾਂ ਦੇ ਕੋਲ ਤਾਂ ਰਿਕਾਰਡ ਸਾਰਾ ਹੀ ਹੈਗਾ।
ਜੀ
ਕੋਈ ਵੀ ਬੰਦਾ, ਹੁਣ ਆਮ ਬੰਦਾ ਜਦੋਂ ਅਸੀਂ ਏਅਰਪੋਰਟ ਤੋਂ ਜਾਂਦੇ ਹਾਂ ਤਾਂ ਸਾਡੇ ਕੋਈ ਮੋਹਰ ਨਹੀਂ ਹੁੰਦੀ, ਉਹਨਾਂ ਕੋਲੇ ਰਿਕਾਰਡ ਹੈਗਾ, ਪਰ ਜਿਹੜਾ ਸੈਂਸਸ ਦੇ ਨਾਲ ਉਹਨਾਂ ਨੇ ਰਿਕਾਰਡ ਸਾਂਝਾ ਕਰਨਾ, ਅਸਲ ਦੇ ਵਿੱਚ ਇਹ ਵੀ ਬਹੁਤੇ ਨਾ ਜਿਹੜੇ ਛੱਡ ਕੇ ਚਲੇ ਗਏ ਉਹ ਵੀ ਅੰਦਾਜ਼ੇ ਹੁੰਦੇ ਆ, ਮਤਲਬ ਇੱਦਾਂ ਰੀਅਲ ਨੰਬਰ ਕੋਈ ਨਹੀਂ ਹੈ ਸਾਡੇ ਕੋਲੇ।
ਜੀ
ਹੋਣਾ ਤਾਂ ਇਹ ਚਾਹੀਦਾ ਵੀ ਰੀਅਲ ਨੰਬਰ ਵੀ ਹੋਵੇ, ਉਹਦੇ ਨਾਲ ਅੱਗੇ ਉਹਨੂੰ ਤੋੜਿਆ ਵੀ ਹੋਵੇ ਕਿ ਆਹ ਕੈਟਾਗਰੀ ਦੇ ਇੰਨੇ ਇਸ ਦੇਸ਼ ਤੇ ਇੰਨੀ ਐਥਨੀਸਿਟੀ ਦੇ ਛੱਡ ਕੇ ਗਏ ਆ। ਜਿਹੜੇ ਪੀ ਆਰ ਵੀ ਛੱਡ ਕੇ ਗਏ ਆ ਇੱਥੋਂ, ਜਿਹੜੇ ਪਿੱਛੇ ਇਹ ਵੀ ਰੌਲਾ ਪੈਂਦਾ ਕਿ ਜਿਹੜੇ ਪੱਕੇ ਲੋਕ ਸੀ ਜੀ ਉਹ ਕੈਨੇਡਾ ਛੱਡ ਕੇ ਜਾਣ ਲੱਗ ਪਏ।
ਜੀ ਵੀ ਉਹ ਜਾਣ ਲੱਗ ਗਏ।
ਅਸਲ ਦੇ ਵਿੱਚ ਜਿਹੜਾ ਬੰਦਾ ਇੱਥੇ ਆ ਗਿਆ ਪੱਕਾ ਉਹ ਹੈਗਾ, ਉਹਨੇ ਟੈਕਸ ਫਾਈਲ ਨਹੀਂ ਕੀਤਾ ਅਗਲੇ ਸਾਲ, ਇਹਨੂੰ ਉਹ ਮੰਨ ਲੈਂਦੇ ਕਿ ਇੱਥੋਂ ਜਾ ਚੁੱਕਾ।